ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਤੁਹਾਨੂੰ ਅੱਜ ਨਾ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਦੇਣੀ ਆ ਤੇ ਜੋ ਜ਼ਰੂਰੀ ਵੀ ਆ। ਸਾਰੇ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰੇਕ ਤੱਕ ਇਹ ਵੀਡੀਓ ਪਹੁੰਚ ਸਕੇ। ਆਹ ਜਿਹੜਾ ਨਾ ਤੁਸੀਂ ਵੀਡੀਓ ਦੇ ਵਿੱਚ ਇੱਕ ਸਥਾਨ ਦੇਖ ਰਹੇ ਹੋ, ਇਹ ਦੋਸਤੋ ਰੋਜਾ ਸ਼ਰੀਫ ਮਸਜਿਦ ਆ ਇਹ। ਇਹ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ, ਸਰਹੰਦ ਦੇ ਦਿਨ ਹੁੰਦੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਉਦੋਂ ਜਦੋਂ ਆਪਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਜਗ੍ਹਾ ਵੱਲ ਨੂੰ ਜਾਂਦੇ ਹਾਂ ਤਾਂ ਉੱਥੇ ਇੱਕ ਇਹ ਦਰਗਾਹ ਬਣੀ ਹੋਈ ਆ। ਮੈਨੂੰ ਲੱਗਦਾ ਕਿ ਬਹੁਤ ਘੱਟ ਲੋਕ ਇਹਦੇ ਵੱਲ ਨਿਗਾਹ ਮਾਰਦੇ ਨੇ ਤੇ ਦੇਖਦੇ ਨੇ। ਸੋ ਅਸੀਂ ਗਏ ਸੀ ਤਾਂ ਸਾਨੂੰ ਇਸ ਵਾਰ ਇਹ ਜਗ੍ਹਾ ਦੇਖਣ ਦਾ ਮੌਕਾ ਮਿਲਿਆ। ਤੁਹਾਨੂੰ ਜਾਣੂ ਕਰਵਾ ਦਿਆਂ ਕਿ ਇਹ ਜਗ੍ਹਾ ਦਾ ਨਾਮ ਆ ਜਿਹੜਾ ਉਹ ਰੋਜਾ ਸ਼ਰੀਫ ਆ। ਤੇ ਸੋ ਇਸ ਟਾਈਮ ਸਾਨੂੰ ਜਿੰਨੀ ਕੁ ਵੀ ਜਾਣਕਾਰੀ ਮਿਲੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਹਿੰਦੇ ਨੇ ਕਿ ਇਹ ਸਿੱਖਾਂ ਤੇ ਮੁਸਲਮਾਨਾਂ ਦੀ ਇਤਿਹਾਸਕ ਸਾਂਝ ਕਿਤਾਬ ਦੇ ਵਿੱਚ ਛਪਿਆ ਹੋਇਆ ਇਹਦੇ ਬਾਰੇ। ਲਾਸਾਨੀ ਬਾਬਾ ਬੰਦਾ ਸਿੰਘ ਬਹਾਦਰ ਨਾਮੀ ਪੁਸਤਕ ਵਿੱਚ ਜ਼ਿਕਰ ਮਿਲਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ 'ਚ ਕੇਵਲ ਹਿੰਦੂ ਜਾਂ ਸਿੱਖ ਹੀ ਨਹੀਂ ਸਨ, ਸਗੋਂ ਮੁਸਲਮਾਨ ਸਿਪਾਹੀਆਂ ਨੇ ਵੀ ਸਾਥ ਦਿੱਤਾ ਉਹਨਾਂ ਦਾ। ਜ਼ਿਕਰਯੋਗ ਹੈ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤੀ ਤਾਂ ਮੁਸਲਮਾਨ ਵੀਰਾਂ ਦੇ ਪਵਿੱਤਰ ਸਥਾਨ ਰੋਜਾ ਸ਼ਰੀਫ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਮੁਹੱਬਤੀ ਨਜ਼ਰ ਨਾਲ ਵੇਖਿਆ ਤੇ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਇਆ, ਜਿਹੜਾ ਕਿ ਧਰਮ ਨਿਰਪੱਖਤਾ ਦੀ ਇਤਿਹਾਸਕ ਸਾਂਝ ਦਾ ਸੁਨੇਹਾ ਹੈ। ਸੋ ਆਪਾਂ ਦੇਖਦੇ ਹਾਂ ਕਿ ਆਪਾਂ ਨੂੰ ਬਹੁਤ ਵਾਰ ਧਰਮਾਂ ਦੇ ਨਾਮ 'ਤੇ ਲੜਾਇਆ ਜਾਂਦਾ। ਸੋ ਇਹ ਬਹੁਤ ਵੱਡੀ ਮਿਸਾਲ ਆ ਜੇਕਰ ਇਹਨੂੰ ਸਮਝਿਆ ਜਾਵੇ ਤਾਂ। ਸੋ ਇਸ ਪਵਿੱਤਰ ਧਾਰਮਿਕ ਸਥਾਨ ਦਾ ਸੂਬੇ ਦੀ ਕਚਹਿਰੀ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ, ਇਹ ਬਕਾਇਦਾ ਇੱਥੇ ਲਿਖਿਆ ਗਿਆ ਵਾ। ਸੋ ਅੰਦਰ ਜਾਣ ਦੀ ਪਰਮਿਸ਼ਨ ਨਾ ਮਿਲਣ ਕਰਕੇ ਸਾਨੂੰ ਜਿੰਨੀ ਕੁ ਵੀ ਜਾਣਕਾਰੀ ਮਿਲੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਹੁਣ ਤੁਹਾਡਾ ਫਰਜ਼ ਹੈ ਇਸ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਨਾ, ਤਾਂ ਜੋ ਹਰੇਕ ਨੂੰ ਇਸ ਜਗ੍ਹਾ ਬਾਰੇ, ਇਸ ਸਥਾਨ ਬਾਰੇ ਪਤਾ ਲੱਗ ਸਕੇ, ਸਾਡੇ ਇਤਿਹਾਸ ਤੋਂ ਜਾਣੂ ਹੋ ਸਕਣ ਸਾਰੇ। ਸੋ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ ਤਾਂ ਜੋ ਹੋਰ ਵੀਡੀਓ ਤੁਹਾਡੇ ਤੱਕ।